Nabha ਵਿਖੇ ਨਵੇਂ ਆਏ SDM ਕਾਲਾ ਰਾਮ ਕਾਂਸਲ ਅਤੇ DSP ਰਾਜੇਸ਼ ਛਿੱਬਰ ਦਾ ਤਰੁਣ ਮਹਿਤਾ ਅਤੇ ਸੋਨੂ ਮਸੀਹ ਜਾਸੀਵਾਲ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਸਵਾਗਤ ਕੀਤਾ। ਇਸ ਮੌਕੇ DSP Nabha ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਲਾਕਡਾਊਨ ਦੌਰਾਨ ਸਾਨੂੰ ਸਾਰਿਆਂ ਨੂੰ ਸਰਕਾਰ ਦੀਆਂ ਹਦਾਇਤਾਂ ਦੀ ਇਨ-ਬਿਨ ਪਾਲਣਾ ਕਰਨੀ ਚਾਹੀਦੀ ਹੈ, ਜਿਵੇਂ ਕਿ ਸੋਸ਼ਲ ਡਿਸਟੈਂਸ ਦਾ ਧਿਆਨ ਰੱਖਿਆ ਜਾਵੇ ਅਤੇ ਵਾਰ-ਵਾਰ ਹੱਥਾਂ ਨੂੰ ਸਾਫ਼ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਸੀਲਿੰਗ ਸੈਟਿੰਗ ਪੁਆਇੰਟ ਬਣਾ ਕੇ ਰਾਤ ਨੂੰ ਗਸ਼ਤ ਤੇਜ਼ ਕੀਤੀ ਗਈ ਹੈ ਅਤੇ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਦਿਆਂ DSP Nabha ਨੇ ਕਿਹਾ ਕਿ ਇਹਨਾਂ ਸਮਾਜ ਵਿਰੋਧੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਮੈਂ ਇਹੀ ਤੁਹਾਨੂੰ ਸੰਦੇਸ਼ ਦੇਣਾ ਚਾਹੁੰਦਾ, ਜੋ ਸਰਕਾਰ ਵੱਲੋਂ ਹਦਾਇਤਾਂ ਨੇ ਉਹਦੀ ਇਨ ਬਿਨ ਪਾਲਣਾ ਕੀਤੀ ਜਾਵੇ, ਆਪਣੀ ਸਿਹਤ ਦਾ ਧਿਆਨ ਰੱਖਿਆ ਜਾਵੇ, ਵੱਧ ਤੋਂ ਵੱਧ ਖਿਆਲ ਆਪਣਾ ਘਰ ਰਹੋ, ਕਿਉਂਕਿ ਹੁਣ ਥੋੜ੍ਹਾ ਜਿਹਾ ਕਰੋਨਾ ਦਾ ਜਿਹੜਾ ਆ ਰਿਹਾ, ਆਉਣ ਵਾਲਾ ਵੱਧ ਰਿਹਾ। ਅੱਜ ਪਤਾ ਲੱਗਿਆ ਸਾਡੇ ਇੱਥੇ ਦੋ ਪਿੰਡ ਭਾਦਸੋਂ 'ਚ ਪੈਂਦੇ ਨੇ, ਮਟੋੜਾ ਤੇ ਇੱਥੇ ਸਿੰਬੜੋ, ਉੱਥੇ ਦੋ ਪੋਜ਼ੀਟਿਵ ਆ ਗਏ ਨੇ। ਇਸ ਕਰਕੇ ਜਿੰਨਾ ਆਪਾਂ ਸੋਸ਼ਲ ਡਿਸਟੈਂਸ ਬਣਾ ਕੇ ਰੱਖਾਂਗੇ, ਉਨਾ ਹੀ ਫਾਇਦਾ। ਵੱਧ ਤੋਂ ਵੱਧ ਹੱਥ ਧੋਵੋ, ਵਾਸ਼ ਕਰੋ, ਆਪਣਾ ਸਿਹਤ ਦਾ ਖਿਆਲ ਰੱਖੋ, ਇਮਿਊਨ ਸਿਸਟਮ ਤਕੜਾ ਰੱਖੋ। ਮੇਰੀ ਇਹੀ ਰਾਏ ਆ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਇਹ ਮਹਾਂਮਾਰੀ ਹੈ ਜਿਹੜੀ ਬੜੀ ਲੰਬੀ ਚੱਲਣੀ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਘਰਾਂ 'ਚ ਰਹੋ। ਅਸੀਂ ਸਿਟੀ ਸੀਲਿੰਗ ਪੁਆਇੰਟ ਬਣਾਏ ਨੇ, ਉਹਨਾਂ ਦੇ ਅਸੀਂ ਕਰ ਰਹੇ ਹਾਂ ਪੁਆਇੰਟਾਂ ਤੇ ਅਸੀਂ ਰਾਤ ਨੂੰ ਸਾਰੇ ਕਰ ਰਹੇ ਹਾਂ, ਕਵਰ ਕਰਕੇ ਅਸੀਂ ਚੈਕਿੰਗ ਕਰਦੇ ਹਾਂ, ਕਿਉਂਕਿ ਇੱਕ ਤਾਂ ਇਹ ਲਾਕਡਾਊਨ ਹੈ ਹੁਣ, ਜਿਵੇਂ ਰਾਤ ਦੇ 9 ਵਜੇ ਤੋਂ ਬਾਅਦ ਕਰ ਸ਼ੁਰੂ ਹੈ, ਸਵੇਰ ਦੇ 5 ਵਜੇ ਤੱਕ। ਇਸ ਕਰਕੇ ਅਸੀਂ ਕੋਈ ਵੀ ਬੰਦਾ ਉੱਦਾਂ ਦਾ, ਉਹਤੇ ਅਸੀਂ ਕਾਰਵਾਈ ਕਰਨੀ ਹੈ। ਜੇ ਕੋਈ ਬੰਦਾ ਉੱਦਾਂ ਘੁੰਮਦਾ ਮਿਲ ਗਿਆ, ਉਹਤੇ ਅਸੀਂ ਕੇਸ ਰਜਿਸਟਰ ਕਰਨਾ ਹੈ। ਇਸ ਕਰਕੇ ਚੋਰੀ ਦੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਨੀ ਹੈ। ਨਸ਼ੇ ਦਾ ਸਾਡਾ ਜ਼ੀਰੋ ਟੋਲਰੈਂਸ ਹੈ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ, ਚਾਹੇ ਉਹ ਸਾਡੇ ਵਿੱਚੋਂ ਹੀ ਕੋਈ ਮਿਲਿਆ ਹੋਇਆ ਹੋਵੇ, ਉਹਨੂੰ ਨਹੀਂ ਬਖਸ਼ਿਆ ਜਾਊਗਾ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਨੇ ਨਸ਼ੇ ਦੇ ਪ੍ਰਤੀ ਜ਼ਿਆਦਾ ਨੇ, ਇਸ ਕਰਕੇ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ News.